ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੋਤ ਰੂਪ ਹਰਿ ਆਪ, ਗੁਰੂ ਨਾਨਕ ਕਹਾਇਓ। ਤਾਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰੇ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾਰੇ।
ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧਨਾ ਜਾਨਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਰਹਾਉ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹਰ ਬੇਅੰਤ ਹਉ ਮਿਤ ਕਰ ਵਰਨਾ, ਕਿਆ ਜਾਣਾ ਹੋਏ ਕੈ ਸੋਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੁ ਉਪਦੇਸੋ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 612 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਉਚਾਰਨ ਕੀਤਾ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਜਿਹੜਾ ਪਰਮਾਤਮਾ ਹੈ ਉਹ ਕਿਸੇ ਇੱਕ ਦਾ ਨਹੀਂ ਹੈ, ਉਹ ਸਾਰਿਆਂ ਜੀਆਂ ਦਾ ਦਾਤਾ ਹੈ ਤੇ ਉਹ ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਹੈ। ਜਿਵੇਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾਹ। ਚਾਹੇ ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਉਹ ਪਰਮਾਤਮਾ ਇੱਕੋ ਹੀ ਹੈ। ਜਿਵੇਂ ਇੱਥੇ ਸ਼ਬਦ ਦੇ ਵਿੱਚ ਠਾਕੁਰ ਸ਼ਬਦ ਕਿਹਾ, ਠਾਕੁਰ ਦਾ ਭਾਵ ਵੀ ਪਰਮਾਤਮਾ, ਵਾਹਿਗੁਰੂ ਦਾ ਭਾਵ ਵੀ ਪਰਮਾਤਮਾ, ਅੱਲਾ ਦਾ ਭਾਵ ਵੀ ਪਰਮਾਤਮਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਕਹਿੰਦੇ ਜਿਹੜੇ ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਹੈ ਨਾ ਪਰਮਾਤਮਾ ਜਿਹੜਾ, ਉਹ ਇੱਕੋ ਹੀ ਹੈ ਭਾਈ। ਸਰਬ ਜੀਆਂ ਕਾ ਦਾਤਾ ਰੇ, ਉਹ ਸਾਰਿਆਂ ਜੀਆਂ ਦਾ ਉਹੀ ਇੱਕੋ ਹੀ ਦਾਤਾ ਹੈ। ਚਾਹੇ ਅਸੀਂ ਉਹਨੂੰ ਕਿਸੇ ਵੀ ਨਾਂ ਨਾਲ ਪੁਕਾਰ ਲਈਏ, ਪਰ ਹੈ ਤੇ ਉਹ ਇੱਕੋ ਹੀ। ਪ੍ਰਤਿਪਾਲੇ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਜਿਹੜਾ ਪਰਮਾਤਮਾ ਸਾਡੀ ਰੋਜ਼ ਪ੍ਰਤਿਪਾਲਣਾ ਕਰਦਾ ਹੈ, ਸਾਡੀ ਸਾਰ ਲੈਂਦਾ ਹੈ, ਸਾਨੂੰ ਹਰ ਰੋਜ਼ 24,000 ਸਾਹ ਬਖਸ਼ ਦਿੰਦਾ ਹੈ, ਤੇ ਅਸੀਂ ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਉਹ ਤੁਹਾਡੀ ਪਾਲਣਾ ਕਰਦਾ ਹੈ ਨਾ, ਕਹਿੰਦੇ ਉਹਦਾ ਇੱਕ ਵੀ ਗੁਣ ਨਹੀਂ ਤੁਸੀਂ ਜਾਣਿਆ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਮਾਤ ਗਰਭ ਮੈਂ ਆਪਨ ਸਿਮਰਨ ਦੇਹ, ਤਹ ਤੁਮ ਰਾਖਨ ਹਾਰੇ। ਕਹਿੰਦੇ ਜਿਵੇਂ ਮਾਂ ਦੇ ਗਰਭ 'ਚ ਵੀ ਉਹਨੇ ਤੁਹਾਡੀ ਪ੍ਰਤਿਪਾਲਣਾ ਕੀਤੀ ਹੈ, ਉੱਥੇ ਵੀ ਤੁਹਾਡੀ ਸਾਰ ਲਈ ਹੈ, ਤੇ ਤੁਸੀਂ ਉਹਦੇ ਗੁਣ ਗਾਉਣੇ ਕਹਿੰਦੇ ਭੁੱਲ ਗਏ ਹੋ। ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਆ ਜਿੰਨੇ ਕਿ ਇੱਥੇ ਆਏ ਹੋ ਨਾ, ਸਾਰੇ ਉਸ ਪਰਮਾਤਮਾ ਦੇ ਗੁਣ ਗਾਉਣ ਵਾਸਤੇ ਆਏ ਆ। ਨਹੀਂ ਬਥੇਰੀ ਦੁਨੀਆ ਜਿਹੜੀ ਅੱਜ ਆਪੋ ਆਪਣੇ ਘਰਾਂ 'ਚ ਹੀ ਪਈ ਹੈ, ਪਰ ਜਿਹੜੇ ਚੱਲ ਕੇ ਆਏ ਨਾ, ਉਹ ਉਹਦੇ ਗੁਣਾਂ ਨੂੰ ਜਾਣਦੇ ਐ, ਉਹਦੇ ਗੁਣ ਚਾਹੇ ਇੱਕ ਜਾਣਿਆ ਦੋ ਜਾਣੇ, ਕੁਛ ਨਾ ਕੁਛ ਤੇ ਜਾਣਨ ਵਾਸਤੇ ਇੱਥੇ ਆਉਂਦੇ ਹਾਂ ਅਸੀਂ ਸਾਰੇ, ਚਾਹੇ ਕੋਈ ਪੜ੍ਹਨ ਵਾਲਾ, ਚਾਹੇ ਕੋਈ ਸੁਣਨ ਵਾਲਾ, ਸਾਰੇ ਆਪਾਂ ਇੱਕੋ ਹੀ ਆ। ਹਰ ਅਰਾਧ ਨਾ ਜਾਣਾ ਰੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੈਂ ਉਸ ਪਰਮਾਤਮਾ ਦੀ ਆਰਾਧਨਾ ਹੀ ਨਹੀਂ ਕੀਤੀ। ਆਪਣੇ ਆਪ ਤੇ ਗੱਲ ਢੁਕਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਆ। ਜਿਵੇਂ ਸਿਆਣਿਆਂ ਦੀ ਕਹਾਵਤ ਹੈ ਨਾ, ਕਹਿਣਾ ਨੂੰਹ ਨੂੰ, ਕਹਿਣਾ ਧੀ ਨੂੰ ਤੇ ਸਮਝਾਉਣਾ ਨੂੰਹ ਨੂੰ, ਇਹ ਸਿਆਣਿਆਂ ਦੀ ਕਹਾਵਤ ਸੀ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਆਪਣੇ ਤੇ ਗੱਲ ਲਾ ਕੇ ਸਾਨੂੰ ਸਮਝਾਉਂਦੇ ਐ। ਹਰ ਅਰਾਧ ਨਾ ਜਾਣਾ ਰੇ, ਕਹਿੰਦੇ ਉਸ ਪਰਮਾਤਮਾ ਨੂੰ ਜਾਣਿਆ ਹੀ ਨਹੀਂ, ਅਰਾਧਿਆ ਹੀ ਨਹੀਂ, ਉਹਦੀ ਆਰਾਧਨਾ ਕੀਤੀ ਹੀ ਨਹੀਂ, ਉਹਨੂੰ ਸਿਮਰਿਆ ਹੀ ਨਹੀਂ। ਹਰ ਹਰ ਗੁਰ ਗੁਰ ਕਰਤਾ ਰੇ, ਕਹਿੰਦੇ ਦੁਨੀਆ ਹਰ ਹਰ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਗੁਰੂ ਗੁਰੂ ਤੇ ਕਰਦੀ ਐ, ਪਰ ਕਰਦੀ ਕਿਵੇਂ ਐ? ਕਹਿੰਦੇ ਜੀਭ ਤੋਂ ਬੋਲਦੀ ਐ ਕੱਲਾ, ਹਿਰਦੇ ਚੋਂ ਨਹੀਂ। ਜਿਵੇਂ ਗੁਰੂ ਸਾਹਿਬ ਦੇ ਬਚਨ ਆਪਾਂ ਪੜ੍ਹਦੇ ਆ ਨਾ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਜਿੱਦੇ ਉਹ ਸ਼ਬਦ ਤੇਰੀ ਜੀਭ ਤੋਂ ਥੱਲੇ ਉਤਰ ਗਿਆ ਨਾ, ਹਿਰਦੇ 'ਚ ਜਾ ਰਿਹਾ, ਉਹਦੇ ਅਸਲ 'ਚ ਗੱਲ ਬਣਨੀ ਆ, ਨਹੀਂ ਤੇ ਕਹਿੰਦੇ ਦੁਨੀਆ ਗਾਉਂਦੀ ਫਿਰਦੀ ਐ ਇਸ ਤਰ੍ਹਾਂ ਤੇ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਇੱਥੇ ਗੁਰੂ ਸਾਹਿਬ ਕਹਿੰਦੇ ਹਰ ਹਰ ਗੁਰ ਗੁਰ ਕਰਤਾ ਰੇ। ਕਹਿੰਦੇ ਦੁਨੀਆ ਕਹਿੰਦੀ ਫਿਰਦੀ ਆ ਹਰ ਹਰ ਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ, ਪਰ ਜਿਹੜੇ ਇਸ ਤਰ੍ਹਾਂ ਵੀ ਕਹਿੰਦੇ ਆ ਨਾ, ਜਿਹੜੇ ਗੁਰਦੁਆਰਾ ਸਾਹਿਬ ਆਏ, ਜਿਹੜਿਆਂ ਨੇ ਵਾਹਿਗੁਰੂ ਵਾਹਿਗੁਰੂ ਵੀ ਕੀਤਾ, ਉਹਨਾਂ ਦੇ ਬਾਬਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਰ ਨਾਮ ਪਰਿਓ ਹਰ ਜੀਓ ਨਾਮ ਪਰਿਓ ਰਾਮਦਾਸ। ਕਹਿੰਦੇ ਜਿਹੜੇ ਗੁਰਦੁਆਰਾ ਸਾਹਿਬ ਮੰਦਿਰ ਚ ਮਸਜਿਦ ਚ ਚੱਲ ਕੇ ਵੀ ਆਏ ਨਾ, ਕਹਿੰਦੇ ਉਹਨਾਂ ਦਾ ਨਾਮ ਪੈ ਗਿਆ ਰਾਮ ਦੇ ਦਾਸ, ਕਿ ਇੱਥੇ ਪ੍ਰਮਾਤਮਾ ਦੇ ਸੇਵਕ ਬਣ ਗਏ। ਹਰ ਜੀਓ ਨਾਮ ਪਰਿਓ ਰਾਮਦਾਸ। ਸੱਚੇ ਪਾਤਸ਼ਾਹ ਉਹ ਨਾਮ ਤੇ ਪੈ ਗਿਆ, ਹੁਣ ਮੇਰੀ ਪੈਜ ਵੀ ਫਿਰ ਤੁਸੀਂ ਆਪ ਰੱਖਿਓ, ਇੱਜ਼ਤ ਵੀ ਮੇਰੀ ਤੁਸੀਂ ਆਪ ਰੱਖਿਓ। ਜੇ ਮੇਰੇ ਨਾਂ ਦੇ ਨਾਲ ਲਿਖਿਆ ਗਿਆ ਨਾ ਕਿ ਇਹ ਰਾਮ ਦਾ ਦਾਸ ਹੈ, ਇਹ ਰਾਮ ਦਾ ਸੇਵਕ ਹੈ, ਇਹ ਸੰਗਤਾਂ ਦਾ ਕੂਕਰ ਹੈ, ਕਹਿੰਦੇ ਫਿਰ ਹੁਣ ਸੱਚੇ ਪਾਤਸ਼ਾਹ ਇਹ ਕਿਰਪਾ ਵੀ ਤੁਸੀਂ ਬਣਾ ਕੇ ਰੱਖਿਓ, ਦੇਖਿਓ ਕਿਤੇ ਮੇਰੀ ਇੱਜ਼ਤ ਖਰਾਬ ਹੀ ਨਾ ਹੋ ਜੇ। ਰਹਾਓ। ਦੀਨ ਦਇਆਲ ਕਿਰਪਾਲ ਸੁਖ ਸਾਗਰ ਸਰਬ ਘਟਾ ਭਰਪੂਰੀ ਰੇ। ਜਿਹੜਾ ਪਰਮਾਤਮਾ ਦੀਨਾਂ ਤੇ ਦਇਆਲ ਹੈ, ਹਰ ਇੱਕ ਦੇ ਉੱਤੇ ਪਰਮਾਤਮਾ ਦਇਆਲ ਹੈ, ਕਿਸੇ ਦੇ ਉੱਤੇ ਨਾਰਾਜ਼ ਨਹੀਂ ਹੈ। ਅਸੀਂ ਕਹੀ ਜਾਂਦੇ ਆ ਪਰਮਾਤਮਾ ਨੇ ਫਲਾਣੇ ਦਾ ਕੰਮ ਖਰਾਬ ਕਰਤਾ, ਪਰਮਾਤਮਾ ਥੋੜਾ ਖਰਾਬ ਕਰਨ ਵਾਲਾ, ਉਹ ਤਾਂ ਸਦਾ ਹੀ ਸਾਡੇ ਤੇ ਕਿਰਪਾਲ ਰਹਿੰਦਾ, ਖੁਸ਼ ਰਹਿੰਦਾ। ਅਸੀਂ ਜਦੋਂ ਸਾਡੇ 'ਚ ਘਾਟਾਂ ਹੁੰਦੀਆਂ ਨੇ ਉਦੋਂ ਸਾਨੂੰ ਲੱਗਦਾ ਕਿ ਪਰਮਾਤਮਾ ਗਲਤ ਕਰ ਰਿਹਾ, ਨਹੀਂ, ਉਹ ਤੇ ਸਾਰਿਆਂ ਤੇ ਖੁਸ਼ ਰਹਿੰਦਾ। ਦੀਨ ਦਇਆਲ ਕਿਰਪਾਲ ਸੁਖ ਸਾਗਰ, ਉਹ ਤੇ ਕਿਰਪਾ ਦਾ ਘਰ ਹੈ, ਸੁੱਖਾਂ ਦਾ ਸਾਗਰ ਹੈ। ਸਰਬ ਘਟਾ ਭਰਪੂਰੀ ਰੇ, ਜਿਹੜਾ ਸਾਰਿਆਂ ਸ਼ਰੀਰਾਂ ਦੇ ਵਿੱਚ ਵਸ ਰਿਹਾ ਨਾ, ਉਹ ਕਿਸੇ ਤੇ ਨਾਰਾਜ਼ ਥੋੜਾ ਹੁੰਦਾ, ਉਹ ਕਿਸੇ ਤੇ ਨਾਰਾਜ਼ ਨਹੀਂ ਹੁੰਦਾ। ਦੀਨ ਦਇਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੇਖਤ ਸੁਨਤ ਸਦਾ ਹੈ ਸੰਗੇ, ਕਹਿੰਦੇ ਉਹ ਸਾਨੂੰ ਰੋਜ਼ ਸੁਣਦਾ ਵੀ ਹੈ, ਉਹ ਸਾਨੂੰ ਰੋਜ਼ ਵੇਖਦਾ ਵੀ ਹੈ, ਸਾਡੇ ਬਿਲਕੁਲ ਨਾਲ ਰਹਿੰਦਾ। ਮੈਂ ਮੂਰਖ ਜਾਣਿਆ ਦੂਰੀ ਰੇ, ਮੇਰੇ ਵਰਗੇ ਮੂਰਖ ਨੇ ਸਮਝਿਆ ਪਰਮਾਤਮਾ ਦੇ ਸੱਤਵੇਂ ਅਸਮਾਨ 'ਚ ਰਹਿੰਦਾ। ਨਹੀਂ ਭਾਈ, ਪਰਮਾਤਮਾ ਸੱਤਵੇਂ ਅਸਮਾਨ 'ਚ ਨਹੀਂ, ਉਹ ਤੇ ਸਾਡੇ ਦਿਲ 'ਚ ਵਸਦਾ ਹੈ। ਅਸੀਂ ਵੇਖੀਏ ਤੇ ਸਹੀ, ਆਪਣੇ ਦਿਲ ਨੂੰ ਖਰੋਲ ਕੇ ਵੇਖਿਆ ਹੀ ਨਹੀਂ ਕਦੇ। ਆਪਣੇ ਦਿਲ ਦੇ ਅੰਦਰ ਪਤਾ ਨਹੀਂ ਕੀ ਕੀ ਮਾੜਾ ਭਰੀ ਬੈਠੇ ਆ, ਤਾਂ ਹੀ ਤੇ ਪਰਮਾਤਮਾ ਨਹੀਂ ਦਿਸਦਾ। ਇਹਨੂੰ ਖਾਲੀ ਕਰ ਲਓ, ਬਸ ਇਹਦੇ ਵਿੱਚੋਂ ਹੀ ਦਿਸ ਜਾਣਾ। ਪੇਖਤ ਸੁਨਤ ਸਦਾ ਹੈ ਸੰਗੇ। ਜਿਵੇਂ ਬਾਬਾ ਜੀ ਪੜ੍ਹ ਰਹੇ ਸੀ ਨਾ ਜਾਪ ਸਾਹਿਬ, ਜਾਪ ਸਾਹਿਬ ਦੇ ਵਿੱਚ ਸ਼ਬਦ ਆਇਆ ਲਾਸਟ ਤੇ, ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਉਹ ਤੇ ਸਦਾ ਹੀ ਸਾਡੇ ਅੰਗ ਸੰਗ ਹੈ, ਪਰਮਾਤਮਾ ਦੂਰ ਨਹੀਂ ਹੈ। ਜਿਹੜੇ ਮੇਰੇ ਵਰਗੇ ਮੂਰਖ ਨੇ ਨਾ, ਉਹਨਾਂ ਨੇ ਸਮਝਿਆ ਕਿ ਪਰਮਾਤਮਾ ਦੂਰ ਹੈ। ਹਰ ਬੇਅੰਤ ਹਉ ਮਿੱਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਬੇਅੰਤ ਸ਼ਬਦ ਉਹਦੇ ਨਾਲ ਲੱਗਦਾ ਜਿਹਦਾ ਅੰਤ ਨਹੀਂ ਪਾਇਆ ਜਾਂਦਾ। ਪਰਮਾਤਮਾ ਬੇਅੰਤ ਹੈ। ਹਰ ਬੇਅੰਤ ਹਉ ਮਿੱਤ ਕਰ ਜਾਣੋ, ਮਿੱਤ ਭਾਵ ਮਿਣਤੀ। ਅਸੀਂ ਨੇ ਉਹਨੂੰ ਮਿਣਤੀ 'ਚ ਲਿਆਂਦਾ ਕਿ ਇੰਨਾ ਕੁ ਹੈ। ਅਸੀਂ ਨੇ ਸਮਝਿਆ ਕੱਲਾ ਗੁਰਦੁਆਰੇ 'ਚ ਹੀ ਹੈ, ਮੰਦਰ 'ਚ ਜਾਣ ਵਾਲਿਆਂ ਨੇ ਸਮਝਿਆ ਮੰਦਰ 'ਚ ਹੀ ਹੈ, ਮਸਜਿਦ 'ਚ ਜਾਣ ਵਾਲਿਆਂ ਨੇ ਸਮਝਿਆ ਕਿ ਮਸਜਿਦ 'ਚ ਹੀ ਹੈ। ਪਰਮਾਤਮਾ ਤੇ ਸਾਰਿਆਂ ਥਾਵਾਂ ਤੇ ਹੈ। ਹਰ ਬੇਅੰਤ ਹਉ ਮਿੱਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ।
ਕਿਆ ਜਾਣਾ ਹੋਏ ਕੈਸੋ ਰੇ, ਪਰਮਾਤਮਾ ਕਿਸ ਤਰ੍ਹਾਂ ਦਾ, ਜਿੱਦੇ ਉਹਦੇ ਵਿੱਚ ਅਭੇਦ ਹੋ ਗਏ, ਅਸਲ ਪਤਾ ਉੱਦੇ ਲੱਗਣਾ ਕਿ ਪਰਮਾਤਮਾ ਕਿਸ ਤਰ੍ਹਾਂ ਦਾ। ਅਸੀਂ ਆਮ ਕਹਾਵਤ ਹੈ ਕਿ 84 ਲੱਖ ਜੋਨੀਆਂ ਨੇ, 84 ਲੱਖ ਜੋਨੀਆਂ ਦਾ ਜ਼ਿਕਰ ਹਿੰਦੂ ਧਰਮ ਦੇ ਗ੍ਰੰਥਾਂ 'ਚ ਕੀਤਾ ਗਿਆ, ਪਰ ਗੁਰੂ ਸਾਹਿਬ ਨੇ ਕਿਹਾ ਇਹ ਤੇ ਬੇਅੰਤ ਹੈ ਭਾਈ, ਇਹਦਾ ਅੰਤ ਨਹੀਂ ਪਾਇਆ ਜਾਂਦਾ। ਜੇ ਅੰਤ ਪਾ ਲਿਆ ਫਿਰ ਤੇ ਮਿਣਤੀ 'ਚ ਲਿਆਂਦਾ ਨਾ। ਪਰਮਾਤਮਾ ਬੇਅੰਤ ਹੈ, ਹਰ ਬੇਅੰਤ ਹਉ ਮਿੱਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਸੱਚੇ ਪਾਤਸ਼ਾਹ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਰੋ ਬੇਨਤੀ ਸਤਿਗੁਰ ਆਪਣੇ, ਆਪਣੇ ਸਤਿਗੁਰੂ ਦੇ ਅੱਗੇ ਆਖੜ ਕੇ ਬੇਨਤੀ ਕਰੀਏ, ਮੈਂ ਮੂਰਖ ਦਿਓ ਉਪਦੇਸੋ ਰੇ। ਸੱਚੇ ਪਾਤਸ਼ਾਹ ਮੈਨੂੰ ਕੋਈ ਚੰਗਾ ਜਿਹਾ ਉਪਦੇਸ਼ ਦਿਓ। ਗੁਰਬਾਣੀ ਦਾ ਉਪਦੇਸ਼ ਹਮੇਸ਼ਾ ਹੀ ਚੰਗਾ ਹੁੰਦਾ ਹੈ, ਪਰ ਅਸੀਂ ਉਹਨੂੰ ਸਮਝਿਆ ਨਹੀਂ। ਮੈਂ ਮੂਰਖ ਦਿਓ ਉਪਦੇਸੋ ਰੇ, ਸੱਚੇ ਪਾਤਸ਼ਾਹ ਮੈਨੂੰ ਉਪਦੇਸ਼ ਕਰ ਦਿਓ। ਤੇ ਜਿਹੜੀਆਂ ਲਾਸਟ ਪੰਕਤੀਆਂ ਦੋ ਨੇ ਨਾ, ਉਹਨਾਂ ਦੇ ਵਿੱਚ ਦੇਖਿਓ ਕਿੰਨਾ ਸੋਹਣਾ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਸਾਨੂੰ ਸਮਝਾ ਰਹੇ ਆ ਜੀ, ਕਹਿੰਦੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕਹਿੰਦੇ ਮੇਰੇ ਵਰਗੇ ਮੂਰਖਾਂ ਦੀ ਕੀ ਬਾਤ ਹੈ, ਇੱਥੇ ਤੇ ਕੋਟ ਅਪਰਾਧੀ ਤਰਿਆ ਰੇ, ਇੱਥੇ ਤੇ ਕਰੋੜਾਂ ਅਪਰਾਧ ਕਰਨ ਵਾਲੇ ਲੋਕ ਉਹ ਵੀ ਤਰ ਗਏ। ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲਹਾਰ ਪਰੋਤਾ। ਕਹਿੰਦੇ ਪਾਪਣ ਗਨਕਾ ਵਰਗੀਆਂ ਤਰ ਗਈਆਂ ਤੇ ਸਾਡਾ ਅਸੀਂ ਵੀ ਤਰ ਸਕਦੇ ਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਕਰੋੜਾਂ ਅਪਰਾਧ ਕਰਨ ਵਾਲੇ ਲੋਕ ਇਸ ਸੰਸਾਰ ਚੋਂ ਤਰ ਗਏ ਨੇ, ਅਸੀਂ ਵੀ ਤਰ ਸਕਦੇ ਹਾਂ ਜੇ ਅਸੀਂ ਗੁਰੂ ਦੇ ਨਾਲ ਲੱਗੀਏ। ਕਹਿੰਦੇ ਲੱਕੜ ਦੇ ਨਾਲ ਲੱਗ ਕੇ ਲੋਹਾ ਤਰ ਜਾਂਦਾ, ਅਸੀਂ ਗੁਰੂ ਦੇ ਨਾਲ ਲੱਗ ਕੇ ਜਿੰਨੇ ਮਰਜ਼ੀ ਪਾਪਾਂ ਦੇ ਭਾਗੀ ਆ, ਜੇ ਗੁਰੂ ਦੇ ਨਾਲ ਲੱਗ ਗਏ ਨਾ, ਅਸੀਂ ਵੀ ਉਸ ਭਵ ਸਾਗਰ ਤੋਂ ਪਾਰ ਹੋ ਜਾਂਗੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੁਣਿਆ ਨਾ, ਜਿਨ੍ਹਾਂ ਨੇ ਉਹਨੂੰ ਵੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਉਹਨਾਂ ਦਾ ਜਨਮ ਮਰਨ ਦਾ ਗੇੜ ਹੀ ਮੁਕਾਤਾ। ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰ ਲਏ, ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸੁਣ ਲਿਆ ਜਾਂ ਪੜ੍ਹ ਲਿਆ, ਕਹਿੰਦੇ ਉਹ ਫਿਰ ਜਨਮ ਮਰਨ ਦੇ ਗੇੜ ਚੋਂ ਨਿਕਲ ਜਾਂਦੇ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਆ ਸੰਸਾਰ ਜਿਹੜਾ ਨਾ, ਇਹ ਚੱਕਰਾਂ 'ਚ ਪਿਆ ਪਿਆ। ਕਹਿੰਦੇ ਜਦੋਂ ਗੁਰੂ ਦੇ ਨਾਲ ਲੱਗ ਕੇ ਸਾਰਾ ਹੀ ਕੁਝ ਵਧੀਆ ਹੋ ਜਾਣਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।